ਪੰਜਾਬ ਦੇ ਵਿੱਚ ਬੀਜੇਪੀ ਸਰਕਾਰ ਬਣਾਉਣ ਦਾ ਦਾਅਵਾ ਠੋਕ ਰਹੀ ਹੈ। ਦਿੱਲੀ ਦੇ ਵਿੱਚ ਤਾਜ਼ਾ-ਤਾਜ਼ਾ ਜਿੱਤੇ ਨੇ ਤੇ ਉਸ ਤੋਂ ਬਾਅਦ ਮਨਜਿੰਦਰ ਸਿਰਸਾ ਹੋਣ ਜਾਂ ਰਵਨੀਤ ਸਿੰਘ ਬਿੱਟੂ ਹੋਣ, ਲਗਾਤਾਰ ਬਿਆਨ ਦੇ ਰਹੇ ਨੇ ਕਿ ਅਗਲੀ ਵਾਰੀ ਪੰਜਾਬ ਦੇ ਵਿੱਚ ਬੀਜੇਪੀ ਦੀ ਹੈ ਤੇ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ। ਉਧਰ ਦੂਜੇ ਪਾਸੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਕੋਈ ਵੀ ਜਿੱਤ ਸਕਦਾ, ਕਿਸੇ ਦੀ ਵੀ ਸਰਕਾਰ ਬਣ ਸਕਦੀ ਹੈ, ਪਰ ਬੀਜੇਪੀ ਦੀ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣੇਗੀ। ਇਸ ਤਰੀਕੇ ਦੇ ਬਿਆਨ ਨੇ ਜਿਹੜੇ ਸਾਹਮਣੇ ਆ ਰਹੇ ਨੇ। ਪਰ ਜੇਕਰ ਪੰਜਾਬ ਦੇ ਵਿੱਚ ਬੀਜੇਪੀ ਨੇ ਸਰਕਾਰ ਬਣਾਉਣੀ ਹੈ ਤਾਂ ਉਹਨਾਂ ਨੂੰ ਪੰਜਾਬੀਆਂ ਦੀਆਂ, ਸਿੱਖਾਂ ਦੀਆਂ ਵੱਡੀਆਂ ਮੰਗਾਂ ਪੂਰੀਆਂ ਕਰਨੀਆਂ ਹੋਣਗੀਆਂ ਤੇ ਉਹ ਕਿਹੜੀਆਂ-ਕਿਹੜੀਆਂ ਮੰਗਾਂ ਨੇ ਜਿਨ੍ਹਾਂ ਤੋਂ ਬਾਅਦ ਸਤਾਈ ਛੱਡੋ, ਲੰਬਾ ਸਮਾਂ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਰਹਿ ਸਕਦੀ ਹੈ, ਉਸ ਤੇ ਗੱਲਬਾਤ ਕਰਾਂਗੇ। ਕਿਹੜੀਆਂ ਮੰਗਾਂ ਨੇ ਜਿਹੜੀਆਂ ਸਿੱਖਾਂ ਤੇ ਪੰਜਾਬੀਆਂ ਦੀਆਂ ਬੀਜੇਪੀ ਨੂੰ ਪੂਰੀਆਂ ਕਰਨੀਆਂ ਪੈਣਗੀਆਂ ਤਾਂ ਜੋ ਬੀਜੇਪੀ ਸਿੱਖਾਂ ਤੇ ਪੰਜਾਬੀਆਂ ਦਾ ਵਿਸ਼ਵਾਸ ਜਿੱਤ ਕੇ ਪੰਜਾਬ ਦੇ ਵਿੱਚ ਰਾਜ ਕਰ ਸਕੇ। ਸਭ ਤੋਂ ਪਹਿਲੀ ਵੱਡੀ ਮੰਗ ਇਹ ਹੈ ਕਿ ਐਸਜੀਪੀਸੀ ਦੀਆਂ ਜਿਹੜੀਆਂ ਚੋਣਾਂ ਲੰਬੇ ਸਮੇਂ ਤੋਂ ਨਹੀਂ ਹੋ ਰਹੀਆਂ, ਉਹ ਹਰ ਪੰਜ ਸਾਲਾਂ ਬਾਅਦ ਹੋਣੀਆਂ ਚਾਹੀਦੀਆਂ ਨੇ ਤੇ ਹੋਰਨਾਂ ਸੂਬਿਆਂ ਦੀਆਂ ਵੀ ਚੋਣਾਂ ਐਸਜੀਪੀਸੀ ਦੇ ਨਾਲ ਹੀ ਹੋਣ। ਜਿਸ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਕਮੇਟੀ ਹੈ, ਇਹ ਇਲਜ਼ਾਮ ਲੱਗਦੇ ਰਹੇ ਨੇ ਕੇਂਦਰ ਸਰਕਾਰ ਤੇ, ਉਹ ਭਾਵੇਂ ਕਾਂਗਰਸ ਦੀ ਸਰਕਾਰ ਹੈ ਜਾਂ ਫਿਰ ਹੁਣ ਬੀਜੇਪੀ ਦੀ ਸਰਕਾਰ ਹੈ, ਕਿ ਸਿੱਖਾਂ ਦੀ ਸਰਮੌਰ ਸੰਸਥਾ ਜਿਹੜੀ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ ਦੀ ਅਲੱਗ ਕਮੇਟੀ ਬਣਾਈ ਗਈ ਹੈ। ਇਹ ਇਲਜ਼ਾਮ ਹਮੇਸ਼ਾ ਲੱਗਦੇ ਰਹੇ ਨੇ, ਹਰਿਆਣਾ ਕਮੇਟੀ ਹੋਵੇ ਜਾਂ ਫਿਰ ਦਿੱਲੀ ਕਮੇਟੀ ਹੋਵੇ ਜਾਂ ਫਿਰ ਨਾ ਹੋਰਨਾਂ ਸੂਬਿਆਂ ਦੇ ਵਿੱਚ ਜਿੱਥੇ ਵੀ ਐਸਜੀਪੀਸੀ ਕੰਮ ਕਰਦੀ ਹੈ ਜਾਂ ਜਿੱਥੇ ਵੀ ਸਿੱਖ ਵੱਸਦੇ ਨੇ, ਉੱਥੇ ਇਲੈਕਸ਼ਨ ਹੋਣੀ ਚਾਹੀਦੀ ਹੈ। ਹਰ ਪੰਜ ਸਾਲ ਬਾਅਦ ਜਿਹੜੇ ਜਿਹੜੇ ਸੂਬਿਆਂ ਦੇ ਵਿੱਚ ਇਲੈਕਸ਼ਨ ਹੋਵੇਗੀ, ਉੱਥੇ ਜਿਹੜੇ ਉਮੀਦਵਾਰ ਜਿੱਤਣਗੇ, ਜਿਹੜੇ ਚਿਹਰੇ ਜਿੱਤਣਗੇ, ਉਹਨਾਂ ਦੀ ਇੱਕ ਕਮੇਟੀ ਬਣੇਗੀ ਤੇ ਪੰਜਾਬ ਦੇ ਵਿੱਚ ਜਿਹੜਾ ਜਿੱਤਣ ਵਾਲਾ ਹੋਊਗਾ ਉਸ ਕਮੇਟੀ ਦੀ ਉਹ ਅਗਵਾਈ ਕਰੇ। ਤੇ ਹੁਣ ਜਿਸ ਤਰੀਕੇ ਦੇ ਨਾਲ ਇਲਜ਼ਾਮ ਲੱਗਦੇ ਨੇ ਕਿ ਦਿੱਲੀ ਕਮੇਟੀ ਦੇ ਉੱਤੇ ਬੀਜੇਪੀ ਨੇ ਕਬਜ਼ਾ ਕਰ ਲਿਆ ਜਾਂ ਹੋਰ ਕਮੇਟੀਆਂ ਨੇ ਉਹਨਾਂ ਦੇ ਉੱਤੇ ਕਬਜ਼ਾ ਕਰ ਲਿਆ, ਹਰਿਆਣਾ ਕਮੇਟੀ ਤੇ ਵੀ ਇਲਜ਼ਾਮ ਲੱਗਦਾ ਕਿ ਉਹ ਕਮੇਟੀ ਜਿਹੜੀ ਸਰਕਾਰ ਦੇ ਅਧੀਨ ਚੱਲਦੀ ਹੈ ਜਾਂ ਫਿਰ ਐਸਜੀਪੀਸੀ ਆ, ਉਹ ਕਹਿੰਦੇ ਕਿ ਬਾਦਲ ਪਰਿਵਾਰ ਦੇ ਅਧੀਨ ਚੱਲਦੀ ਹੈ। ਤਾਂ ਕਿਸੇ ਦੇ ਕਮੇਟੀ ਹੈ ਜਿਹੜੀ ਸਿੱਖਾਂ ਦੀ ਕੋਈ ਵੀ ਕਮੇਟੀ ਹੈ, ਉਹ ਕਿਸੇ ਸਰਕਾਰ ਦੇ ਅਧੀਨ ਨਹੀਂ ਹੋਣੀ ਚਾਹੀਦੀ। ਪੰਜ ਸਾਲਾਂ ਬਾਅਦ ਚੋਣਾਂ ਹੋਣ ਤੇ ਹਰ ਸੂਬੇ ਦੇ ਵਿੱਚ ਚੋਣਾਂ ਹੋਣ ਤੇ ਉੱਥੋਂ ਜਿੱਤਣ ਵਾਲਾ ਉਮੀਦਵਾਰ ਹੈ ਜਿਹੜਾ ਉਹ ਕਮੇਟੀ ਦਾ ਮੈਂਬਰ ਬਣੇ ਤੇ ਕਮੇਟੀ ਦੀ ਅਗਵਾਈ ਹੈ ਜਿਹੜੀ ਉਹ ਜਿਹੜਾ ਪੰਜਾਬ ਦੇ ਵਿੱਚੋਂ ਜਿੱਤੇ ਉਹ ਕਰੇ। ਤੇ ਨਾਲ ਦੀ ਨਾਲ ਜੇਕਰ ਕਿਸੇ ਫੈਸਲੇ ਤੇ ਕੋਈ ਦਾਅ ਪੇਚ ਫਸ ਜਾਂਦਾ ਤਾਂ ਅਕਾਲ ਤਖਤ ਸਾਹਿਬ ਨੂੰ ਜਿਸ ਤਰੀਕੇ ਦੇ ਨਾਲ ਹਰ ਸਿੱਖ ਸਮਰਪਿਤ ਆ, ਉਸੇ ਤਰੀਕੇ ਦੇ ਨਾਲ ਜਿਹੜਾ ਫੈਸਲਾ, ਆਖਰੀ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਵੇ ਤੇ ਉਹ ਜਿਹੜਾ ਸਾਰਿਆਂ ਨੂੰ ਮਨਜ਼ੂਰ ਹੋਣਾ ਚਾਹੀਦਾ। ਦੂਜੀ ਵੱਡੀ ਮੰਗ ਜਿਸ ਬਾਰੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ, ਪਰ ਉਹ ਵਾਅਦੇ ਨੂੰ ਹਲੇ ਤੱਕ ਬੂਰ ਨਹੀਂ ਪਿਆ ਤੇ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਦੇਸ਼ ਦੇ ਗ੍ਰਹਿ ਮੰਤਰੀ ਕਹਿੰਦੇ ਨੇ, ਪਿਛਲੇ ਸਮੇਂ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਅਸਿੱਧੇ ਰੂਪ ਦੇ ਵਿੱਚ ਉਹਨਾਂ ਨੇ ਕੋਰੀ ਨਾ ਕਰ ਦਿੱਤੀ ਸੀ ਕਿ ਬੰਦੀ ਸਿੰਘਾਂ ਦੀ ਰਿਹਾਈ ਹੈ ਜਿਹੜੀ ਉਹ ਨਹੀਂ ਹੋਵੇਗੀ। ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਕਹਿੰਦੇ ਨੇ ਕਿ ਜਿਹੜੀ ਮੋਦੀ ਸਰਕਾਰ ਹੈ ਉਹ ਬਹੁਤ ਚੰਗੀ ਹੈ, ਉਹ ਸਿੱਖਾਂ ਦੀ ਹਮਾਇਤੀ ਹੈ, ਪੰਜਾਬੀਆਂ ਦੀ ਹਮਾਇਤੀ ਹੈ। ਤੇ ਰਵਨੀਤ ਸਿੰਘ ਬਿੱਟੂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਪੰਜਾਬੀਆਂ ਤੇ ਸਿੱਖਾਂ ਦੇ ਲਈ ਅਮਿਤ ਸ਼ਾਹ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਾਨ ਤੱਕ ਦੇ ਸਕਦੇ ਨੇ, ਸਾਨੂੰ ਦੋਵਾਂ ਦੀ ਜਾਨ ਨਹੀਂ ਚਾਹੀਦੀ, ਪਰ ਬੰਦੀ ਸਿੰਘਾਂ ਦੀ ਰਿਹਾਈ ਕਰਵਾ ਦਿਓ। ਉਹ ਭਾਵੇਂ ਦਿੱਲੀ ਦੇ ਰਜੌਰੀ ਗਾਰਡਨ ਤੋਂ ਮਨਜਿੰਦਰ ਸਿਰਸਾ ਜਿੱਤੇ ਨੇ, ਭਾਵੇਂ ਮਨਜਿੰਦਰ ਸਿਰਸਾ ਦੇ ਕਰਵਾ ਦੇਣ, ਭਾਵੇਂ ਹਰਮੀਤ ਕਾਲਕਾ ਕਰਾ ਦੇਣ, ਭਾਵੇਂ ਐਸਜੀਪੀਸੀ ਕਰਾ ਦੇਵੇ, ਭਾਵੇਂ ਜਿਹੜੇ ਕੌਮੀ ਇਨਸਾਫ ਮੋਰਚੇ ਵਾਲੇ ਬੈਠੇ ਨੇ ਉਹ ਕਰਵਾ ਦੇਣ, ਕੋਈ ਮਰਜ਼ੀ ਕਰਾ ਦੇ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਦੇਸ਼ ਦੇ ਗ੍ਰਹਿ ਮੰਤਰੀ ਹੈ, ਪ੍ਰਧਾਨ ਮੰਤਰੀ ਹੈ, ਉਹ ਜਿਵੇਂ ਜਿਵੇਂ ਤਿਵੇਂ ਕਰਕੇ ਸਾਰਾ ਕੁਝ ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਕਰਨਾ, ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਤੇ ਨਾਲ ਦੀ ਨਾਲ ਖਾਲਿਸਤਾਨ ਜ਼ਿੰਦਾਬਾਦ ਕਹਿਣ ਦੇ ਉੱਤੇ ਤਾਂ ਸਾਡੇ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਦਿੱਤਾ ਜਾਂਦਾ ਹੈ, ਜਾਂ ਪਹਿਲਾਂ ਅੱਤਵਾਦੀ ਕਹਿ ਦਿੱਤਾ ਜਾਂਦਾ ਸੀ, ਹੁਣ ਵੀ ਇਸੇ ਤਰੀਕੇ ਦਾ ਮਾਹੌਲ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ ਦੂਜੇ ਪਾਸੇ ਹਿੰਦੂ ਰਾਸ਼ਟਰ ਜ਼ਿੰਦਾਬਾਦ ਕਹਿਣ ਦੇ ਉੱਤੇ ਖੁੱਲ੍ਹੇਆਮ ਕਿਹਾ ਜਾਂਦਾ, ਸਟੇਜਾਂ ਤੋਂ ਹਿੰਦੂ ਰਾਸ਼ਟਰ ਜ਼ਿੰਦਾਬਾਦ ਕਿਹਾ ਜਾਂਦਾ, ਉਹਨਾਂ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਜੇਕਰ ਦੇਸ਼ ਇੱਕ ਹੈ, ਕਾਨੂੰਨ ਇੱਕ ਹੈ, ਖਾਲਿਸਤਾਨ ਜ਼ਿੰਦਾਬਾਦ ਕਹਿਣਾ ਗਲਤ ਹੈ ਤਾਂ ਹਿੰਦੂ ਰਾਸ਼ਟਰ ਜ਼ਿੰਦਾਬਾਦ ਕਹਿਣਾ ਵੀ ਗਲਤ ਹੈ। ਤਾਂ ਮੁੱਕਦੀ ਗੱਲ ਇਹ ਹੈ ਕਿ ਕਾਨੂੰਨ ਦੇ ਅਕੋਰਡਿੰਗ ਕਾਰਵਾਈ ਹੋਣੀ ਚਾਹੀਦੀ ਹੈ ਤੇ ਕਾਨੂੰਨ ਸਾਰਿਆਂ ਦੇ ਲਈ ਬਰਾਬਰ ਹੋਣਾ ਚਾਹੀਦਾ, ਕਿਸੇ ਖਾਸ ਧਰਮ ਜਾਤ ਦੇ ਲਈ ਕੋਈ ਵੱਖਰੇ ਨਿਯਮ ਨਹੀਂ ਹੋਣੇ ਚਾਹੀਦੇ, ਉਹ ਬਰਾਬਰਤਾ ਸਾਨੂੰ ਚਾਹੀਦੀ ਹੈ, ਕਾਨੂੰਨ ਸਾਡੇ ਲਈ ਬਰਾਬਰ ਹੋਣਾ ਚਾਹੀਦਾ, ਅਸੀਂ ਬਰਾਬਰ ਦੇ ਸ਼ਹਿਰੀ ਦੇਸ਼ ਦੇ ਵਿੱਚ ਹੋਣੇ ਚਾਹੀਦੇ ਹਾਂ। ਪੰਜਾਬ ਦੀ ਰਾਜਧਾਨੀ ਜਿਸ ਦਾ ਮੁੱਦਾ ਲੰਬੇ ਸਮੇਂ ਤੋਂ ਲਮਕਦਾ ਰਿਹਾ, ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਵੇ, ਪੰਜਾਬੀ ਬੋਲਦੇ ਇਲਾਕੇ ਪੰਜਾਬ ਨੂੰ ਦਿੱਤੇ ਜਾਣ, ਨਾਲ ਦੀ ਨਾਲ ਪੰਜਾਬ ਦੇ ਪਾਣੀਆਂ ਦਾ ਮੁੱਲ ਪੰਜਾਬ ਨੂੰ ਦਿੱਤਾ ਜਾਵੇ, ਤਾਂ ਐਸ ਵਾਈ ਐਲ ਵਰਗੇ ਮੁੱਦੇ ਨੇ ਜਿਹੜੇ ਉਹਨਾਂ ਦਾ ਹੱਲ ਕੀਤਾ ਜਾਵੇ। ਚੰਡੀਗੜ੍ਹ ਹੋਵੇ ਜਾਂ ਐਸ ਵਾਈ ਐਲ ਹੋਵੇ, ਹੁਣ ਤੱਕ ਹਮੇਸ਼ਾ ਰਾਜਨੀਤੀ ਹੁੰਦੀ ਰਹੀ ਹੈ। ਕਾਂਗਰਸ ਪਾਰਟੀ ਜਿਹੜੀ ਉਹ ਆਪਣੇ ਤਰੀਕੇ ਦੀ ਰਾਜਨੀਤੀ ਕਰਦੀ ਰਹੀ ਹੈ, ਆਮ ਆਦਮੀ ਪਾਰਟੀ ਆਪਣੇ ਤਰੀਕੇ ਦੀ ਤੇ ਬੀਜੇਪੀ ਹੈ ਜਿਹੜੀ ਉਹ ਆਪਣੇ ਤਰੀਕੇ ਦੀ ਰਾਜਨੀਤੀ ਕਰਦੀ ਹੈ, ਪਰ ਹੱਲ ਕਿਸੇ ਨੇ ਵੀ ਹਲੇ ਤੱਕ ਨਹੀਂ ਕੀਤਾ। ਤੇ ਹੁਣ ਤੱਕ ਤਾਂ ਹਾਲਾਤ ਇਹ ਹੋ ਗਏ ਨੇ ਕਿ ਹਰਿਆਣਾ ਨੂੰ ਅਲੱਗ ਵਿਧਾਨ ਸਭਾ ਦੇਣ ਦੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾਂਦੀਆਂ ਨੇ ਕਿ ਅਸੀਂ ਅਲੱਗ ਵਿਧਾਨ ਸਭਾ ਦੇ ਦਾਂਗੇ, ਤੇ ਇਸ ਤਰੀਕੇ ਲਗਾਤਾਰ ਜਿਹੜੇ ਚੰਡੀਗੜ੍ਹ ਨਾਲ ਜੁੜੇ ਹੋਏ ਮੁੱਦੇ ਨੇ ਉਹਨਾਂ ਉੱਤੇ ਪੰਜਾਬ ਦਾ ਜਿਹੜਾ ਹੱਕ ਹੈ ਉਹ ਲਗਾਤਾਰ ਕਮਜ਼ੋਰ ਕੀਤਾ ਜਾ ਰਿਹਾ ਤੇ ਪੰਜਾਬ ਨੂੰ ਰਾਜਧਾਨੀ ਚੰਡੀਗੜ੍ਹ ਮਿਲਣੀ ਚਾਹੀਦੀ ਹੈ। ਇੱਕ ਹੋਰ ਵੱਡੀ ਮੰਗ ਇਹ ਹੈ ਕਿ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਣਾ ਚਾਹੀਦਾ। ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਉਹਨਾਂ ਨੇ ਇੱਕ ਦਿਨ ਖੁੱਲ੍ਹ ਜ਼ਰੂਰ ਜਾਣਾ, ਪਰ ਜਿੰਨਾ ਜਲਦੀ ਸੰਭਵ ਹੋ ਸਕੇ ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਵੇ ਤਾਂ ਜੋ ਸਾਡੇ ਜਿਹੜੇ ਪੰਜਾਬੀ ਹਿੰਦੂ ਭਰਾ ਵਪਾਰ ਕਰਦੇ ਨੇ ਉਹਨਾਂ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਹਿੰਦੂ ਭਰਾ ਹੀ ਜਿਹੜੇ ਵਪਾਰ ਕਰਦੇ ਨੇ, ਸਿੱਖ ਨੇ ਜਿਹੜੇ ਉਹ ਜ਼ਿਆਦਾਤਰ ਗਿਣਤੀ ਦੇ ਵਿੱਚ ਜਿਹੜੇ ਖੇਤੀਬਾੜੀ ਦੇ ਨਾਲ ਸੰਬੰਧਿਤ ਨੇ, ਪਰ ਬਹੁ ਗਿਣਤੀ ਜਿਹੜਾ ਹਿੰਦੂ ਭਾਈਚਾਰਾ ਉਹ ਵਪਾਰ ਦੇ ਨਾਲ ਜੁੜਿਆ ਹੋਇਆ ਤੇ ਸਾਡੇ ਹਿੰਦੂ ਭਾਈਚਾਰੇ ਨੂੰ, ਪੰਜਾਬੀ ਹਿੰਦੂ ਭਾਈਚਾਰੇ ਨੂੰ ਵੱਧ ਤੋਂ ਵੱਧ ਫਾਇਦਾ ਹੋ ਸਕੇ, ਪਾਕਿਸਤਾਨ ਦਾ ਬਾਰਡਰ ਖੋਲ੍ਹਿਆ ਜਾਵੇ। ਤੇ ਦੂਜੇ ਪਾਸੇ ਜਿਹੜੇ ਪਾਕਿਸਤਾਨ ਦੇ ਵਿੱਚ ਮੰਦਿਰ ਨੇ ਸਾਡੇ ਜਾਂ ਫਿਰ ਸਾਡੇ ਜਿਹੜੇ ਗੁਰਦੁਆਰੇ ਨੇ ਉਹਨਾਂ ਦੀ ਸਾਂਭ ਸੰਭਾਲ ਚੰਗੀ ਤਰ੍ਹਾਂ ਹੋ ਸਕੇ ਤੇ ਪਾਕਿਸਤਾਨ ਦੇ ਨਾਲ ਦੋਸਤੀ ਵਾਲੇ ਸੰਬੰਧ ਬਣਾਉਣ ਦੀ ਕੋਸ਼ਿਸ਼ ਕਰੋ। ਹੁਣ ਤੱਕ ਤੁਸੀਂ ਪਾਕਿਸਤਾਨ ਨੂੰ ਬੁਰਾ ਕਹਿੰਦੇ ਰਹੇ, ਪਾਕਿਸਤਾਨ ਵਾਲੇ ਤੁਹਾਨੂੰ ਬੁਰਾ ਕਹਿੰਦੇ ਰਹੇ, ਪਰ ਇਸ ਵਿਚਾਲੇ ਜਿਹੜੇ ਸਾਡੇ ਗੁਰਦੁਆਰੇ ਨੇ ਉਹ ਰੁਲਦੇ ਦਿਖਾਈ ਦਿੰਦੇ ਨੇ, ਸਾਡੇ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਨਾਲ ਸੰਬੰਧਿਤ ਨੇ ਜਾਂ ਫਿਰ ਸਿੱਖ ਰਾਜ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ, ਉਹਨਾਂ ਦੀ ਸਾਂਭ ਸੰਭਾਲ ਅਸੀਂ ਚੰਗੀ ਤਰ੍ਹਾਂ ਕਰ ਸਕੀਏ। ਤੇ ਹੁਣ ਘੱਟੋ ਘੱਟ ਪਾਕਿਸਤਾਨ ਦੇ ਨਾਲ ਕੁਝ ਨਾ ਕੁਝ ਯਾਰ ਮਾੜਾ ਮੋਟਾ ਕਰੋ ਕਿ ਚੰਗੇ ਹਾਲਾਤ ਹੋਣ। ਬੜਾ ਲੰਬਾ ਸਮਾਂ ਹੋ ਗਿਆ ਇੱਕ ਦੂਜੇ ਨੂੰ ਗਾਲਾਂ ਕੱਢਦਿਆਂ ਨੂੰ। ਇੱਕ ਵੱਡੀਆਂ ਮੰਗਾਂ ਦੇ ਵਿੱਚੋਂ ਕਿਸਾਨਾਂ ਦੀ ਮੰਗ ਹੈ ਜਿਹੜੀ ਐਮਐਸਪੀ ਸਮੇਤ ਉਹਨਾਂ ਦੀਆਂ ਹੋਰ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਸ਼ੰਭੂ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ ਤੇ ਨਾਲ ਦੀ ਨਾਲ ਪਿਛਲੇ ਸਮੇਂ ਦੌਰਾਨ ਜਿਹੜੇ ਕਿਸਾਨਾਂ ਨੇ ਪ੍ਰੋਟੈਸਟ ਵੀ ਕੀਤਾ, ਉਹਨਾਂ ਨੂੰ ਉੱਥੇ ਤੁਸੀਂ ਅੱਤਵਾਦੀ ਤੱਕ ਐਲਾਨ ਦਿੱਤਾ ਤੇ ਹੁਣ ਤੁਸੀਂ ਹਰਿਆਣਾ ਨਹੀਂ ਟੱਪਣ ਦੇ ਰਹੇ ਤੇ ਹਰਿਆਣਾ ਦੇ ਵਿੱਚ ਇਸ ਤਰੀਕੇ ਦੇ ਹਾਲਾਤ ਬਣਾਏ ਹੋਏ ਨੇ ਕਿ ਜਿਸ ਤਰੀਕੇ ਇਹ ਅਲੱਗ ਮੁਲਕ ਹੋਵੇ ਤੇ ਹਰਿਆਣੇ ਵਾਲੇ ਪਾਸੇ ਕੋਈ ਅਲੱਗ ਮੁਲਕ ਹੋਵੇ, ਜਦਕਿ ਹਰਿਆਣਾ ਹੋਵੇ, ਪੰਜਾਬ ਹੋਵੇ ਜਿਹੜਾ ਜਾਂ ਫਿਰ ਯੂਪੀ ਦਾ ਕੁਝ ਹਿੱਸਾ ਹੋਵੇ, ਉਹ ਕਿਸਾਨੀ ਦੇ ਉੱਤੇ ਵੱਡੇ ਪੱਧਰ ਤੇ ਨਿਰਭਰ ਰਹਿੰਦਾ। ਤੇ ਪੰਜਾਬ ਨੇ ਕਿਸਾਨੀ ਦੇ ਰੂਪ ਦੇ ਵਿੱਚ ਜਦ ਦੇਸ਼ ਅੰਨ ਦੇ ਲਈ ਭੁੱਖਾ ਮਰ ਰਿਹਾ ਸੀ, ਜਦ ਭੁੱਖ ਮਰੀ ਸੀ, ਤਾਂ ਉਦੋਂ ਅਸੀਂ ਆਪਣੀ ਜਿਹੜੀ ਜ਼ਮੀਨ ਵੀ ਖਰਾਬ ਕਰੀ ਤੇ ਪੰਜਾਬ ਦਾ ਪਾਣੀ ਵੀ ਹੁਣ ਖਰਾਬ ਹੋ ਚੁੱਕਿਆ ਤੇ ਉਸ ਕਰਕੇ ਸਾਡਾ ਜਿਹੜਾ ਮਸਲਾ ਕਿਸਾਨੀ ਦਾ ਉਹ ਹੱਲ ਕੀਤਾ ਜਾਵੇ ਤੇ ਇਹ ਨਾ ਹੋਵੇ ਕਿ ਕੋਈ ਅਸੀਂ ਭੀਖ ਨਹੀਂ ਮੰਗ ਰਹੇ, ਤੁਹਾਨੂੰ ਇਹ ਨਹੀਂ ਕਹਿ ਰਹੇ ਕਿ ਭੀਖ ਦੇ ਰੂਪ ਦੇ ਵਿੱਚ ਇਹ ਸਾਡੇ ਹੱਕ ਨੇ ਜਿਹੜੇ ਕਿ ਕੇਂਦਰ ਸਰਕਾਰ ਨੇ ਜਾਂ ਦੇਸ਼ ਦੀ ਆਜ਼ਾਦੀ ਹੋਈ ਸੀ ਉਦੋਂ ਸਾਡੇ ਨਾਲ ਕੀਤੇ ਸੀ ਕਿ ਤੁਸੀਂ ਆਜ਼ਾਦੀ ਦਾ ਨਿੱਘ ਉੱਤਰੀ ਭਾਰਤ ਦੇ ਵਿੱਚ ਮਾਣ ਸਕੋਗੇ। ਇੱਕ ਬਿਆਨ ਹੈ ਜਿਹੜਾ ਉਦੋਂ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਦੇ ਵਿੱਚ ਗਾਂਧੀ ਨੇ ਕਿਹਾ ਸੀ ਕਿ ਜੇਕਰ ਸਿੱਖਾਂ ਦੇ ਨਾਲ ਕੀਤੇ ਵਾਅਦਿਆਂ ਤੋਂ ਅਸੀਂ ਮੁੱਕਰ ਜਾਂਦੇ ਹਾਂ ਤਾਂ ਹਥਿਆਰਬੰਦ ਤਰੀਕੇ ਦੇ ਨਾਲ ਸਿੱਖ ਨੇ ਜਿਹੜੇ ਉਹ ਆਪਣੇ ਹੱਕ ਲੈ ਸਕਦੇ ਨੇ। ਬਾਅਦ ਦੇ ਵਿੱਚ ਜਦ ਸਿੱਖਾਂ ਨੇ ਹਥਿਆਰ ਚੱਕੇ ਤਾਂ ਉਹਨਾਂ ਦੇ ਉੱਤੇ ਅੱਤਵਾਦੀ ਦਾ ਟੈਗ ਹੈ ਜਿਹੜਾ ਉਹ ਲਾ ਦਿੱਤਾ ਗਿਆ, ਖਾਲਿਸਤਾਨੀ ਦਾ ਜਿਹੜਾ ਟੈਗ ਹੈ ਉਹ ਲਾ ਦਿੱਤਾ ਗਿਆ ਤੇ ਦੇਸ਼ ਦੇ ਉਦੋਂ ਦੇ ਵੱਡੇ ਆਗੂ ਜਿਹੜੇ ਜਵਾਹਰ ਲਾਲ ਨਹਿਰੂ ਸੀ, ਉਹ ਕਹਿੰਦੇ ਸੀ ਕਿ ਸਿੱਖਾਂ ਦੇ ਲਈ ਵਿਸ਼ੇਸ਼ ਅਧਿਕਾਰ ਹੋਣੇ ਚਾਹੀਦੇ ਨੇ। ਹਾਲਾਂਕਿ ਉਹ ਆਜ਼ਾਦੀ ਤੋਂ ਬਾਅਦ ਸਾਰਾ ਕੁਝ ਉਥਲ ਪੁਥਲ ਹੋ ਗਿਆ, ਮੁੱਕਰ ਗਏ ਤੇ ਹੁਣ ਜਦ ਵੀ ਕੋਈ ਪ੍ਰੋਟੈਸਟ ਕੀਤਾ ਜਾਂਦਾ ਤਾਂ ਉਹਨਾਂ ਨੂੰ ਖਾਲਿਸਤਾਨੀ, ਅੱਤਵਾਦੀ, ਇਹ ਤਾਂ ਹੀ ਵੱਖਵਾਦੀ ਨੇ, ਇਸ ਤਰੀਕੇ ਦੇ ਟੈਗ ਲਾ ਦਿੱਤੇ ਜਾਂਦੇ ਨੇ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਐਮਐਸਪੀ ਹੈ ਜਾਂ ਕਿਸਾਨਾਂ ਮਜ਼ਦੂਰਾਂ ਦੀਆਂ ਹੋਰ ਮੰਗਾਂ ਨੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਇੱਕ ਹੋਰ ਵੱਡੀ ਮੰਗ ਜਿਹੜੀ ਕਿ ਪਿਛਲੇ ਸਮੇਂ ਤੋਂ ਚੱਲਦੀ ਆ ਰਹੀ ਹੈ ਉਹ ਪ੍ਰਵਾਸ ਦੇ ਨਾਲ ਹੈ। ਜਿਸ ਤਰੀਕੇ ਦੇ ਨਾਲ ਪ੍ਰਵਾਸ ਹੋ ਰਿਹਾ, ਜਿਸ ਤਰੀਕੇ ਦੇ ਨਾਲ ਹੁਣ ਯੂਕੇ ਨੇ ਕਾਰਵਾਈ ਕੀਤੀ ਹੈ, ਯੂ ਐਸ ਏ ਨੇ ਕਾਰਵਾਈ ਕੀਤੀ ਹੈ, ਕੈਨੇਡਾ ਵੀ ਸਖਤ ਹੋ ਗਿਆ ਤੇ ਹੋਰ ਮੁਲਕ ਵੀ ਗੈਰ ਕਾਨੂੰਨੀ ਪ੍ਰਵਾਸ ਨੂੰ ਲੈ ਕੇ ਸਖਤ ਹੁੰਦੇ ਦਿਖਾਈ ਦਿੰਦੇ ਨੇ, ਪਰ ਪੰਜਾਬ ਦੇ ਵਿੱਚ ਕੋਈ ਵੀ ਵੀਹ ਪੰਜਾਹ ਰੁਪਏ ਦੀ ਟਿਕਟ ਲਾ ਕੇ ਆਉਂਦਾ ਤੇ ਇੱਥੇ ਵੋਟ ਪਾਉਣ ਦਾ ਵੀ ਅਧਿਕਾਰ ਹੋ ਜਾਂਦਾ ਹੈ, ਘਰ ਪਾਉਣ ਦਾ ਵੀ ਅਧਿਕਾਰ ਹੋ ਜਾਂਦਾ, ਪ੍ਰਾਪਰਟੀ ਖਰੀਦਣ ਦਾ ਵੀ ਅਧਿਕਾਰ ਹੋ ਜਾਂਦਾ। ਬਹੁਤ ਸਾਰੇ ਸੂਬਿਆਂ ਦੇ ਵਿੱਚ ਗੈਰ ਜਿਹੜੇ ਕਿ ਉੱਥੇ ਦੇ ਵਸਨੀਕ ਨਹੀਂ ਹੁੰਦੇ, ਜੱਦੀ ਵਸਨੀਕ ਨਹੀਂ ਹੁੰਦੇ, ਉਹਨਾਂ ਦੇ ਲਈ ਕਾਨੂੰਨ ਬਣਾਇਆ ਗਿਆ ਕਿ ਤੁਸੀਂ ਭਾਈ ਇਹ ਕੁਝ ਨਹੀਂ ਕਰ ਸਕਦੇ, ਪਰ ਇੱਥੇ ਪੰਜਾਬ ਦੇ ਵਿੱਚ ਕੋਈ ਕਿਸੇ ਤਰੀਕੇ ਦਾ ਕਾਨੂੰਨ ਨਹੀਂ। ਜਿੰਨੇ ਵੀ ਗੈਰ ਪੰਜਾਬੀ ਇੱਥੇ ਆਉਂਦੇ ਨੇ ਉਹਨਾਂ ਦੇ ਲਈ ਕੁਝ ਨਿਯਮ ਹੋਣੇ ਚਾਹੀਦੇ ਨੇ ਕਿ ਆਹ ਸ਼ਰਤਾਂ ਪੂਰੀਆਂ ਕਰਕੇ ਹੀ ਤੁਸੀਂ ਪੰਜਾਬ ਦੇ ਵਸਨੀਕ ਬਣ ਸਕਦੇ ਹੋ। ਇਸ ਤਰੀਕੇ ਦੇ ਨਿਯਮ ਭਾਵੇਂ ਸਾਰੇ ਦੇਸ਼ ਦੇ ਵਿੱਚ ਲਾਗੂ ਕਰ ਦਿੱਤੇ ਜਾਣ, ਉਹ ਵੀ ਚੰਗੀ ਗੱਲ ਹੈ, ਪਰ ਪੰਜਾਬ ਦੇ ਵਿੱਚ ਕੁਝ ਨਿਯਮ ਹੋਣੇ ਚਾਹੀਦੇ ਨੇ ਕਿ ਜਿਹੜਾ ਪੰਜਾਬ ਦੇ ਵਿੱਚ ਪ੍ਰਾਪਰਟੀ ਖਰੀਦਣ ਦੇ ਆਹ ਨਿਯਮ ਨੇ, ਪੰਜਾਬ ਦੇ ਵਿੱਚ ਵੋਟ ਬਣਾਉਣ ਦੇ ਇਹ ਅਧਿਕਾਰ ਨੇ, ਕਿਉਂਕਿ ਇਹ ਕੋਈ ਉਂਝ ਨਹੀਂ ਕਿ ਖਾਲੀ ਮੈਦਾਨ ਪਿਆ ਭਾਈ ਆ ਜਾਓ ਤੁਸੀਂ ਘਰ ਪਾ ਲਓ। ਇਸ ਤਰੀਕੇ ਦਾ ਨਹੀਂ ਹੋਣਾ ਚਾਹੀਦਾ ਕਿ ਵੱਡੇ ਪੱਧਰ 'ਤੇ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਚੰਡੀਗੜ੍ਹ ਤੋਂ ਰਾਜਪੁਰੇ ਤੱਕ ਆਓ, ਵੱਡੇ ਪੱਧਰ 'ਤੇ ਪ੍ਰਵਾਸੀ ਭਾਈਚਾਰਾ ਸਾਡਾ ਆਇਆ ਤੇ ਲੁਧਿਆਣੇ ਦੇ ਵਿੱਚ ਵੀ ਪ੍ਰਵਾਸੀ ਭਾਈਚਾਰਾ ਆਇਆ, ਤੇ ਇਸ ਤਰੀਕੇ ਦਾ ਉਹਨਾਂ ਦੇ ਲਈ ਕੋਈ ਨਿਯਮ ਹੋਣਾ ਚਾਹੀਦਾ, ਕਾਨੂੰਨ ਹੋਣਾ ਚਾਹੀਦਾ ਕਿ ਆਹ ਨਿਯਮ ਪੂਰੇ ਕਰਕੇ ਹੀ ਤੁਹਾਨੂੰ ਇੱਥੇ ਰਹਿਣ ਦਾ, ਇੱਥੇ ਦੇ ਵਸਨੀਕ ਬਣਨ ਦਾ, ਇੱਥੇ ਵੋਟ ਪਾਉਣ ਦਾ ਅਧਿਕਾਰ ਹੋਵੇਗਾ। ਇੱਕ ਹੋਰ ਵੱਡੀ ਮੰਗ ਹੈ ਪੰਜਾਬ ਐਂਡ ਸਿੰਧ ਬੈਂਕ ਦੇ ਜੋ ਹਾਲਾਤ ਕੌਮੀਕਰਨ ਦੇ ਨਾਂ ਤੇ ਕੀਤੇ ਗਏ ਨੇ, ਉੱਥੇ ਨਾ ਤਾਂ ਹੁਣ ਸਿੱਖ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਮਿਲਦੀਆਂ ਨੇ ਤੇ ਪਿਛਲੇ ਸਮੇਂ ਦੌਰਾਨ ਇਹ ਵੀ ਦੇਖਣ ਨੂੰ ਮਿਲਿਆ ਕਿ ਐਮ ਡੀ ਸੀਗਾ ਜਿਹੜਾ ਉਹ ਵੀ ਗੈਰ ਸਿੱਖ ਲਾਉਣ ਦੀ ਜਿਹੜੀਆਂ ਗੱਲਾਂ ਬਾਹਰ ਆਈਆਂ ਸੀ, ਖਬਰਾਂ ਆਈਆਂ ਸੀ, ਐਸ ਜੀ ਪੀ ਸੀ ਨੇ ਵੱਡੇ ਪੱਧਰ ਤੇ ਵਿਰੋਧ ਕੀਤਾ ਸੀ ਤੇ ਕੌਮੀਕਰਨ ਦੇ ਨਾਂ ਤੇ ਪੰਜਾਬ ਐਂਡ ਸਿੰਧ ਬੈਂਕ ਜਿਹੜੀ ਸਿੱਖਾਂ ਦੀ ਬੈਂਕ ਸੀ, ਸਿੱਖਾਂ ਦੁਆਰਾ ਚਲਾਈ ਜਾਂਦੀ ਸੀ ਤੇ ਸਿੱਖ ਮੁੰਡੇ ਕੁੜੀਆਂ ਨੂੰ ਉੱਥੇ ਨੌਕਰੀਆਂ ਮਿਲਦੀਆਂ ਸੀ, ਉਹ ਇੱਕ ਤਰੀਕੇ ਦੇ ਨਾਲ ਕੌਮੀਕਰਨ ਦੇ ਨਾਂ ਤੇ ਸਿੱਖਾਂ ਕੋਲੋਂ ਖੋਹ ਲਈ ਗਈ ਹੈ ਤੇ ਉਹ ਸਾਨੂੰ ਵਾਪਸ ਹੋਣੀ ਚਾਹੀਦੀ ਹੈ ਤੇ ਸਿੱਖਾਂ ਦਾ ਹੀ ਜਿਹੜਾ ਮੁਖੀ ਲੱਗਣਾ ਚਾਹੀਦਾ, ਸਿੱਖਾਂ ਨੂੰ ਸਿੱਖਾਂ ਹੀ ਉੱਥੇ ਨੌਕਰੀ ਕਰਦੇ ਹੋਣੇ ਚਾਹੀਦੇ ਨੇ ਤੇ ਇਸ ਕਰਕੇ ਉਹ ਸਾਨੂੰ ਵਾਪਸ ਮਿਲਣੀ ਚਾਹੀਦੀ ਹੈ। ਅਸੀਂ ਗੈਰ ਸਿੱਖਾਂ ਦਾ ਕੋਈ ਵਿਰੋਧ ਨਹੀਂ ਕਰਦੇ, ਪਰ ਕਿਉਂਕਿ ਉਹ ਸਿੱਖਾਂ ਨੇ ਚਲਾਈ ਹੋਈ ਬੈਂਕ ਸੀ ਤੇ ਵਿਧੀ ਵਿਧਾਨ ਇਸ ਤਰੀਕੇ ਦੇ ਨਾਲ ਬਣਿਆ ਹੋਇਆ ਸੀ ਕਿ ਉੱਥੇ ਸਿੱਖਾਂ ਨੂੰ ਨੌਕਰੀ ਮਿਲੇਗੀ ਤੇ ਨਾਲ ਦੀ ਨਾਲ ਜਿਹੜਾ ਮੁਖੀ ਵੀ ਹੈ ਉਹ ਕੌਮੀਕਰਨ ਦੇ ਜਦ ਕੀਤਾ ਜਾ ਰਿਹਾ ਸੀ ਉਦੋਂ ਵਾਅਦਾ ਕੀਤਾ ਗਿਆ ਸੀ ਕਿ ਜਿਹੜਾ ਮੁਖੀ ਹੋਏਗਾ ਉਹ ਸਿੱਖ ਹੋਵੇਗਾ, ਪਰ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰਾਂ ਆਈਆਂ ਸੀ ਕਿ ਜਿਹੜਾ ਐਮ ਡੀ ਹੈ ਉਹ ਵੀ ਗੈਰ ਸਿੱਖ ਲਾਇਆ ਜਾਂਦਾ। ਅਸੀਂ ਸਾਰੇ ਭਾਈਚਾਰਿਆਂ ਦਾ ਸਤਿਕਾਰ ਕਰਦੇ ਹਾਂ, ਪਰ ਜੋ ਸਿੱਖਾਂ ਦੇ ਨਾਲ ਵਾਅਦੇ ਕੀਤੇ ਗਏ ਸੀ ਉਹ ਵਾਅਦੇ ਵਫਾ ਨਹੀਂ ਹੋਏ, ਇਸ ਕਰਕੇ ਅਸੀਂ ਆਪਣੀ ਬੈਂਕ ਨੂੰ ਜਿਹੜੇ ਵਾਪਸ ਮੰਗ ਰਹੇ ਹਾਂ। ਤੇ ਨਾਲ ਦੀ ਨਾਲ ਤੁਸੀਂ ਕਮੈਂਟ ਕਰਦੇ ਰਹਿਣਾ ਜੇਕਰ ਤੁਹਾਨੂੰ ਲੱਗਦਾ ਕਿ ਆਹ ਮੁੱਦਾ ਬੀਜੇਪੀ ਹੱਲ ਕਰਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਸਕਦੀ ਹੈ ਤੇ ਦੇਸ਼ ਨੂੰ ਇੱਕ ਚੰਗਾ ਮੈਸੇਜ ਦੇ ਸਕਦੀ ਹੈ, ਤਾਂ ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਦੇ ਰਹਿਣਾ ਜਾਂ ਇਹਨਾਂ ਮੰਗਾਂ ਦੇ ਵਿੱਚ ਹੋਰ ਕੀ ਸੁਧਾਰ ਹੋ ਸਕਦਾ ਹੈ, ਹੋਰ ਤੁਹਾਨੂੰ ਕੀ ਲੱਗਦਾ ਕਿ ਇਹ ਮੰਗ ਦੇ ਨਾਲ ਇਹ ਵੀ ਮਸਲਾ ਜਿਹੜਾ ਚੁੱਕਿਆ ਜਾਣਾ ਚਾਹੀਦਾ ਤੇ ਇਸ ਮਸਲੇ ਨੂੰ ਵੀ ਸਰਕਾਰ ਨੂੰ ਹੱਲ ਕਰਨਾ ਚਾਹੀਦਾ। ਤੁਸੀਂ ਨਾਲ ਦੀ ਨਾਲ ਕਮੈਂਟ ਕਰਦੇ ਰਹਿਣਾ ਤੇ ਤੁਸੀਂ ਲਿਖਦੇ ਰਹਿਣਾ ਕਿ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਤੇ ਨਾਲ ਦੀ ਨਾਲ ਆਪਣੀ ਰਾਏ ਹੈ ਜਿਹੜੀ ਉਹ ਵੀ ਜ਼ਰੂਰ ਦੱਸਦੇ ਰਹਿਣਾ। ਤੇ ਇਹ ਜਿਹੜੇ ਮੁੱਦੇ ਨੇ ਇਹਨਾਂ ਦਾ ਹੱਲ ਕਰਕੇ ਪੰਜਾਬ ਦੇ ਵਿੱਚ ਬੀਜੇਪੀ ਲੰਬਾ ਸਮਾਂ ਸਰਕਾਰ ਬਣਾ ਸਕਦੀ ਹੈ, ਜਿਸ ਤਰੀਕੇ ਦੋ ਹਜ਼ਾਰ ਚੌਦਾਂ ਦੇ ਵਿੱਚ ਦੇਸ਼ ਦੇ ਵਿੱਚ ਆਈ, ਉੱਨੀ ਦੇ ਵਿੱਚ ਆਈ ਤੇ ਹੁਣ ਫਿਰ ਤੋਂ ਚੌਵੀ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ। ਤੇ ਬਾਕੀ ਸਾਰੇ ਸੂਬਿਆਂ ਦੇ ਵਿੱਚ ਨਾਲ ਦੇ ਸੂਬੇ ਨੇ, ਹਰਿਆਣਾ ਹੋਵੇ, ਹਰਿਆਣਾ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਜਾਂ ਫਿਰ ਰਾਜਸਥਾਨ ਹੋਵੇ ਜਾਂ ਫਿਰ ਹੁਣ ਦਿੱਲੀ ਹੋਵੇ, ਦਿੱਲੀ ਦੇ ਵਿੱਚ ਵੀ ਸਰਕਾਰ ਹੈ, ਪਰ ਪੰਜਾਬ ਦੇ ਵਿੱਚ ਬੀਜੇਪੀ ਦੀ ਜੜ੍ਹਾਂ ਨੇ ਜਿਹੜੀਆਂ ਉਹ ਨਹੀਂ ਲੱਗ ਰਹੀਆਂ। ਜੇ ਬੀਜੇਪੀ ਨੇ ਸਰਕਾਰ ਬਣਾਉਣੀ ਹੈ, ਜੇਕਰ ਬੀਜੇਪੀ ਨੇ ਇੱਥੇ ਆਉਣਾ ਤਾਂ ਇਹ ਗੱਲਾਂ ਨੇ ਜਿਹੜੀਆਂ ਉਹ ਪੂਰੀਆਂ ਕਰਨੀਆਂ ਪੈਣਗੀਆਂ, ਨਹੀਂ ਤਾਂ ਫਿਰ ਹਾਲਾਂਕਿ ਜਿਹੜਾ ਬੀਜੇਪੀ ਦੀ ਆਈਡੀਓਲੋਜੀ ਹੈ, ਜਿਹੜੀ ਵਿਚਾਰਧਾਰਾ, ਉਹ ਸਿੱਖਾਂ ਦੇ ਨਾਲੋਂ ਵੱਖਰੀ ਹੈ, ਪਰ ਇਹ ਦਾਅਵਾ ਕੀਤਾ ਜਾਂਦਾ ਕਿ ਮੋਦੀ ਸਾਹਿਬ ਬਹੁਤ ਨੇੜਤਾ, ਬਹੁਤ ਸਾਰੇ ਜਿਹੜੇ ਮੋਦੀ ਸਾਹਿਬ ਸਿੱਖਾਂ ਦਾ ਸਤਿਕਾਰ ਕਰਦੇ ਨੇ। ਹਾਲਾਂਕਿ ਕੁਝ ਕੰਮ ਨੇ ਜਿਹੜੇ ਬੀਜੇਪੀ ਨੇ ਚੰਗੇ ਵੀ ਕੀਤੇ ਨੇ, ਜਿਨ੍ਹਾਂ ਦੇ ਵਿੱਚ ਜਿਹੜੇ ਜਨਮ ਦਿਹਾੜੇ ਮਨਾਉਣ ਦੀ ਗੱਲ ਹੋਵੇ ਉਸ ਨੂੰ ਵੱਡੇ ਪੱਧਰ ਤੇ ਮਨਾਇਆ ਜਾਂਦਾ, ਵਿੱਚ ਵਿੱਚ ਚੰਗੀਆਂ ਗੱਲਾਂ ਵੀ ਕੀਤੀਆਂ ਨੇ, ਜਾਂ ਫਿਰ ਜਿਹੜੇ ਉੱਨੀ ਸੌ ਚੁਰਾਸੀ ਦੇ ਕੇਸ ਸੀ, ਕਈ ਮੁੜ ਕੇਸ ਖੋਲ੍ਹੇ ਗਏ ਨੇ ਤੇ ਐਸ ਆਈ ਟੀਆਂ ਬਣਾਈਆਂ ਗਈਆਂ ਨੇ, ਉਹ ਚੰਗੀਆਂ ਗੱਲਾਂ ਨੇ ਤੇ ਚੰਗੀਆਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ ਤੇ ਅਸੀਂ ਬਰਾਬਰ ਦੇ ਸ਼ਹਿਰੀ ਹਾਂ ਤੇ ਬਰਾਬਰ ਦੇ ਸ਼ਹਿਰੀ ਹੋਣ ਦੇ ਨਾਤੇ ਸਾਨੂੰ ਬਰਾਬਰ ਦਾ ਕਾਨੂੰਨ ਚਾਹੀਦਾ, ਨਾ ਕਿ ਤੁਸੀਂ ਖਾਸ ਇੱਕ ਇੱਕ ਤਰੀਕੇ ਦੇ ਨਾਲ ਇਹ ਹੋਵੇ ਕਿ ਇੱਕ ਵਿਅਕਤੀ ਲਈ ਕਾਨੂੰਨ ਕੁਝ ਹੋਰ ਹੈ, ਦੂਜੇ ਵਿਅਕਤੀ ਲਈ ਹੋਰ ਹੈ, ਤੇ ਇਹ ਕੰਮ ਕਰਕੇ ਬੀਜੇਪੀ ਸਰਕਾਰ ਬਣਾ ਸਕਦੀ ਹੈ ਤੇ ਪੰਜਾਬ ਦੇ ਵਿੱਚ ਆ ਸਕਦੀ ਹੈ। ਤੁਹਾਨੂੰ ਕੀ ਕੁਝ ਲੱਗਦਾ ਕਿ ਇਹ ਗੱਲਾਂ ਦੇ ਨਾਲ ਹੱਲ ਹੋ ਸਕਦੀਆਂ ਨੇ ਪੰਜਾਬ ਦੇ ਜਿਹੜੇ ਮਸਲੇ ਨੇ, ਜਾਂ ਇਸ ਤੋਂ ਇਲਾਵਾ ਪੰਜਾਬ ਦੇ ਕਿਹੜੇ-ਕਿਹੜੇ ਮਸਲੇ ਨੇ ਜਿਹੜੇ ਹੱਲ ਹੋਣੇ ਚਾਹੀਦੇ ਨੇ? ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਕਰਕੇ ਨਾਲ ਦੀ ਨਾਲ ਤੁਸੀਂ ਜ਼ਰੂਰ ਦਿੰਦੇ ਰਹਿਣਾ।